ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਸੀਗੇ ਗੁਰਦੁਆਰਾ alamgir ਸਾਹਿਬ, ਇਹ ਹੈਗਾ ਆਪਣੇ ਲੁਧਿਆਣੇ ਦੇ ਬਿਲਕੁਲ ਨੇੜੇ। ਇੱਥੇ ਤੋਂ ਬਜ਼ੁਰਗ ਨੇ ਪਲਾਸਟਿਕ ਦੇ ਭਾਂਡੇ ਵੇਚ ਰਹੇ ਸੀਗੇ ਜਾ ਕੇ। ਠੰਡ ਬਹੁਤ ਆ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇੰਨੀ ਠੰਡ ਦੇ ਵਿੱਚ ਤਾਂ ਬਜ਼ੁਰਗ ਇੰਨੀ ਉਮਰ ਦੇ ਰਜਾਈਆਂ 'ਚ ਬੈਠੇ ਨੇ, ਵੀ ਕੀ ਕਾਰਨ ਆ। ਬੇਬੇ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਪੂ ਜੀ। ਬਾਪੂ ਜੀ, ਕੀ ਗੱਲ, ਤੁਹਾਡੀ ਉਮਰ ਦੇ ਤਾਂ ਹੁਣ ਰਜਾਈਆਂ 'ਚ ਬੜੇ ਬੈਠੇ ਨੇ, ਠੰਡ ਬਹੁਤ ਆ।
ਜੇ ਰਜਾਈ 'ਚ ਵੜਾਂਗੇ ਫੇਰ ਤਾਂ ਉੱਥੇ ਮਰ ਜਾਂਗੇ ਅੰਦਰ ਬੈਠੇ।
ਸਾਡੀ ਮਜਬੂਰੀ ਆ ਜੀ।
ਇੱਥੇ ਆਵਾਂਗੇ, ਦਸ
ਅੱਛਾ,
ਰੋਟੀ ਕਿੱਥੋਂ ਖਾਵਾਂਗੇ?
ਰੁਪਏ ਕਮਾ ਕੇ ਜਾਵਾਂਗੇ। ਚੱਲ
ਬਾਕੀ ਉਹ ਆਈ ਪਰਮਾਤਮਾ ਨੇ ਜੋ ਦਾਣਾ ਪਾਣੀ ਦੇਣਾ ਉਹ ਤਾਂ ਦੇ ਹੀ ਦੇਣਾ।
ਦੇ ਹੀ ਦੇਣਾ ਜੀ, ਜੋ ਲਿਖਿਆ ਦੇ ਦੇਣਾ।
ਤੁਸੀਂ ਦੱਸ ਰਹੇ ਹੋ ਵੀ ਲੜਕੇ ਦੀ ਡੈਥ ਹੋ ਗਈ ਸੀਗੀ, ਉਹਦੇ ਚੱਕਰ 'ਚ। ਹਾਂਜੀ, ਮਾਤਾ ਜੀ ਛੋਟੀ ਬੱਚੀਆਂ ਨੇ ਛੋਟੀਆਂ, ਤਿੰਨ ਲੜਕੀਆਂ ਨੇ ਜੀ,
ਹਾਂਜੀ ਹਾਂ। ਹਾਂਜੀ ਹਾਂਜੀ, ਛੋਟੇ ਤਿੰਨ ਲੜਕੀ।
ਉਹ ਵੀ ਪਾਲਣੇ ਜਦੋਂ ਹੁਣ ਜ਼ਿੰਮੇਵਾਰੀ ਪੈ ਗਈ ਜੀ, ਉਹ ਤਾਂ ਫਿਰ।
ਹਾਂਜੀ ਹਾਂਜੀ, ਉਹ ਤਾਂ ਜੀ ਪਾਲਣੀਆਂ ਹੀ ਨੇ,
ਹਾਂਜੀ, ਬੜਾ ਕਹਿਰ ਹੋਇਆ ਜੀ।
ਉਹ ਸਿੱਟਣੀਆਂ ਥੋੜ੍ਹੋ ਨੇ।
ਅਸੀਂ ਤਾਂ ਤੁਹਾਡਾ ਹੀ ਇਹ ਬੇਨਤੀ ਕਰ ਸਕਦੇ ਹਾਂ ਸਾਰਿਆਂ ਨੂੰ ਬਈ ਆਉਂਦੇ ਜਾਂਦੇ alamgir Gurdwara ਸਾਹਿਬ ਦੇ ਕੋਲੇ ਬੈਠੇ ਨੇ ਬਜ਼ੁਰਗ, ਇਹਨਾਂ ਦੇ ਕੋਲੇ ਹਾਜ਼ਰੀ ਜ਼ਰੂਰ ਲਵਾ ਕੇ ਜਾਇਆ ਕਰੋ।
ਹਾਂਜੀ ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਦੀ ਮਦਦ ਹੋ ਸਕੇ ਤੇ ਸਾਡਾ ਵੀ ਹੌਸਲਾ ਬਣਿਆ ਰਹੇ। ਅਸੀਂ ਇਹਨਾਂ ਨੂੰ ਬਜ਼ੁਰਗਾਂ ਲਈ ਕੁਝ ਲੈ ਕੇ ਆਏ ਹਾਂ, ਜੋ ਵੀ ਸਾਡੇ ਕੋਲੋਂ ਬਣਿਆ। ਤੇ ਉਹ ਲਓ ਬਜ਼ੁਰਗੋ, ਕਰਿਓ ਮਨਜ਼ੂਰ। ਹਾਂਜੀ, ਆ ਲਓ ਮਾਤਾ ਜੀ, ਇਹ
ਬਹਿ ਕੇ ਸਾਡਾ ਸਰ ਨਹੀਂ ਸਕਦਾ, ਬਹਿ
ਆ ਲਓ ਜੀ। ਹਾਂਜੀ,
ਬਹਿ ਕੇ
ਕੇ ਸਾਡਾ ਸਰ ਨਹੀਂ ਸਕਦਾ।
ਇਹ ਤਾਂ ਹੈ ਜੀ, ਹੁਣ ਜਦੋਂ ਜ਼ਿੰਮੇਵਾਰੀ ਉਹ ਵੱਡੀ ਪੈ ਗਈ। ਲਓ ਮਾਤਾ ਜੀ।
ਦੁੱਧ ਪਾਣੀ ਵੀ ਘਰੇ ਲਿਜਾਣਾ, ਰੋਟੀ ਪਾਣੀ ਵੀ।
ਹਾਂ, ਲਿਜਾਣਾ।
ਹਾਂਜੀ,
ਸਾਡਾ ਤਾਂ ਹਾਲੇ ਤੱਕ ਕਾਰਡ ਵੀ ਨਹੀਂ ਹੈਗਾ, ਕਾਰਡ ਨਹੀਂ ਸਾਡਾ ਹਲੇ ਬਣਿਆ, ਰਾਸ਼ਨ ਕਾਰਡ ਜਿਹੜਾ ਹੁੰਦਾ ਮੁਫਤ
ਹਾਂਜੀ, ਸਾਡਾ ਕਾਰਡ ਨਹੀਂ ਬਣਾਇਆ ਕਿਸੇ ਨੇ ਦੋਨਾਂ ਦਾ। ਕਣਕ ਨਹੀਂ ਮਿਲਦੀ ਸਾਨੂੰ।
ਅਸੀਂ ਤਾਂ ਹੁਣ ਤੁਹਾਡੀ ਲੋਕਾਂ ਨੂੰ ਬੇਨਤੀ ਕਰ ਸਕਦੇ ਹਾਂ ਵੀ ਆਉਂਦੇ ਜਾਂਦੇ ਤੁਹਾਡੇ ਕੋਲੇ ਹਾਜ਼ਰੀ ਲਵਾਉਣ, ਕਿਉਂਕਿ sikh ਕੌਮ ਦੇ ਵਿੱਚ ਮੰਗਣਾ ਤਾਂ ਸਿਖਾਇਆ ਨਹੀਂ ਗਾ।
ਕਣਕ
ਆਪਾਂ ਮੰਗ ਤਾਂ ਸਕਦੇ, ਆਪਾਂ ਤਾਂ ਕਿਰਤ ਕਰ ਸਕਦੇ ਹਾਂ,
ਹਾਂਜੀ ਹਾਂਜੀ, ਨਹੀਂ।
ਮੰਗ ਨਹੀਂ ਸਕਦੇ।
ਹਾਂਜੀ ਹਾਂਜੀ।
ਮੰਗ ਨਹੀਂ ਸਕਦੇ। ਕਿਰਤ ਹੀ ਆ ਆਪਣੇ ਕੋਲੇ, ਜੋ ਆਪਣਾ ਹੱਕ ਦਿੱਤਾ ਗੁਰੂਆਂ ਨੇ।
ਹਾਂਜੀ ਹਾਂਜੀ।
ਤੇ ਸਾਡੀ ਹਾਂਜੀ ਹਾਂ, ਜੋ ਮਨਜ਼ੂਰ ਆ ਜੀ ਪਰਮਾਤਮਾ ਨੂੰ, ਬਸ ਸਬਰ ਸਭ ਤੋਂ ਵੱਡੀ ਚੀਜ਼ ਆ ਜੀ।
ਪਰ ਉਹਨਾਂ ਚਿਰ ਖਾਵੋ ਕਰ, ਬਾਕੀ ਦੇਖੀ ਜੋ ਜੋ ਉਹਨੂੰ ਮਨਜ਼ੂਰ ਆ।
ਹਾਂਜੀ।
ਬਾਕੀ ਅਸੀਂ ਤਾਂ ਇਹੀ ਕਹਿ ਰਹੇ ਹਾਂ ਤੁਹਾਨੂੰ, ਫੇਰ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਮਾਤਾ ਜੀ ਉਹਨਾਂ ਕੋਲੇ ਜ਼ਰੂਰ ਖੜ੍ਹ ਕੇ ਜਾਓ, ਦੁੱਖ ਵੰਡਾਇਆ ਹੀ ਘਟਦਾ ਜੀ।
ਹਾਂਜੀ ਹਾਂਜੀ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਇਹਨਾਂ ਦੀ ਮਦਦ ਹੋ ਸਕੇ। ਬਾਕੀ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ।